ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਨਾ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜਾਣ ਵੇਲੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖ ਕੇ ਜਾਣਾ। ਬਲਦੇਵ ਸਿੰਘ ਤੇ ਰਣਜੀਤ ਕੌਰ ਦੇ ਦੋ ਪੁੱਤਰ ਨੇ। ਜਦੋਂ ਉਹਨਾਂ ਦੇ ਬੱਚੇ ਛੋਟੇ ਸੀ ਤਾਂ ਬਲਦੇਵ ਸਿੰਘ ਤੇ ਰਣਜੀਤ ਕੌਰ ਬਹੁਤ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ ਗੁਜ਼ਰੇ ਸੀ। ਬਲਦੇਵ ਸਿੰਘ ਨੂੰ ਜੱਦੀ ਪੁਸ਼ਤੀ ਜ਼ਮੀਨ ਉਹ ਇੱਕ ਕਿੱਲਾ ਹੀ ਆਉਂਦੀ ਸੀ, ਪਰ ਬਲਦੇਵ ਸਿੰਘ ਮਿਹਨਤੀ ਸੀ ਤੇ ਰਣਜੀਤ ਕੌਰ ਉਸ ਤੋਂ ਵੀ ਜ਼ਿਆਦਾ ਮਿਹਨਤ ਕਰਦੀ। ਘਰ ਦੇ ਕੰਮਾਂ ਤੋਂ ਇਲਾਵਾ ਉਹ ਲੋਕਾਂ ਦੇ ਕੱਪੜੇ ਸਿਉਂਦੀ, ਜਿਹੜੇ ਵੀ ਕੰਮ ਹੁੰਦੇ, ਖੇਸ ਤਾਣੀਆਂ ਬੁਣਨੀਆਂ, ਇੱਦਾਂ ਦੇ ਉਹ ਸਾਰੇ ਕੰਮ ਕਰਦੀ। ਕਦੇ ਵੀ ਉਹ ਵਿਹਲੀ ਨਹੀਂ ਬੈਠਦੀ ਸੀ। ਦੋਨਾਂ ਜੀਆਂ ਨੇ ਇੰਨੀ ਮਿਹਨਤ ਕੀਤੀ ਕਿ ਬਲਦੇਵ ਸਿੰਘ ਨੇ ਇੱਕ ਕਿੱਲੇ ਤੋਂ 6 ਕਿੱਲੇ ਜ਼ਮੀਨ ਦੇ ਬਣਾ ਲਏ। ਉਹਨਾਂ ਨੇ ਆਪਣੇ ਪੁੱਤਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਾਇਆ, ਪਰ ਰਣਜੀਤ ਕੌਰ 10 ਪੜ੍ਹੀ ਹੋਈ ਸੀ ਅਤੇ ਉਹ ਆਪਣੇ ਬੱਚਿਆਂ ਨੂੰ ਸਕੂਲੋਂ ਆਉਣ ਤੋਂ ਬਾਅਦ ਘਰੇ ਵੀ ਪੜ੍ਹਾਉਂਦੀ ਸੀ। ਇਸ ਕਰਕੇ ਉਹਦੇ ਬੱਚੇ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਨਿਕਲੇ ਤੇ ਉਹ ਆਪਣੇ ਬੱਚਿਆਂ ਨੂੰ ਹਮੇਸ਼ਾ ਇਹੀ ਸਿੱਖਿਆ ਦਿੰਦੇ ਕਿ ਪੁੱਤ, ਇੱਕ ਵਾਰ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਓ, ਫਿਰ ਅਸੀਂ ਆਪਣੀਆਂ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਤੋਂ ਮੁਕਤ ਹੋ ਜਾਵਾਂਗੇ ਜਦੋਂ ਤੁਸੀਂ ਪੈਰਾਂ ਸਿਰ ਹੋ ਗਏ। ਚਲੋ, ਰਣਜੀਤ ਕੌਰ ਤੇ ਬਲਦੇਵ ਸਿੰਘ ਦੇ ਬੱਚੇ ਆ, ਉਹ ਵਧੀਆ ਪੜ੍ਹ ਲੈਂਦੇ ਆ, ਪੜ੍ਹ ਲਿਖ ਕੇ ਵਧੀਆ ਡਿਗਰੀਆਂ ਕਰ ਲੈਂਦੇ ਆ ਤੇ ਦੋਨੋਂ ਵਧੀਆ ਨੌਕਰੀ ਕਰਦੇ ਆ। ਜਦੋਂ ਉਹ ਨੌਕਰੀ ਕਰਦੇ ਆ ਤਾਂ ਬਲਦੇਵ ਸਿੰਘ ਆ ਜਿਹੜਾ, ਉਹ ਖੇਤੀਬਾੜੀ ਦਾ ਕੰਮ ਛੱਡ ਦਿੰਦਾ। ਉਹਨਾਂ ਦਾ ਉਹ ਵਿਆਹ ਕਰ ਲੈਂਦੇ ਆ, ਨੂੰਹਾਂ ਆ ਜਾਂਦੀਆਂ ਨੇ। ਨੂੰਹਾਂ ਵੀ ਪੜ੍ਹੀਆਂ ਲਿਖੀਆਂ ਸੀ, ਉਹ ਵੀ ਨੌਕਰੀ ਕਰਦੀਆਂ ਸੀ। ਹੌਲੀ ਹੌਲੀ ਬਲਦੇਵ ਸਿੰਘ ਦੇ ਪੁੱਤਰ ਕਹਿੰਦੇ ਆ ਕਿ ਅਸੀਂ ਪਿੰਡ ਦੇ ਵਿੱਚ ਨਹੀਂ ਰਹਿਣਾ, ਵੀ ਡੈਡੀ ਆਪਾਂ ਸ਼ਹਿਰ 'ਚ ਰਹਿੰਦੇ ਆ। ਪਰ ਬਲਦੇਵ ਸਿੰਘ ਕਹਿ ਦਿੰਦਾ ਵੀ ਮੈਂ ਸ਼ਹਿਰ 'ਚ ਨਹੀਂ ਰਹਿ ਸਕਦਾ, ਤੁਸੀਂ ਆਪਣੀ ਮਰਜ਼ੀ ਕਰੋ ਜੇ ਤੁਸੀਂ ਸ਼ਹਿਰ 'ਚ ਰਹਿਣਾ। ਚਲੋ, ਬਲਦੇਵ ਸਿੰਘ ਆਪਣੇ ਪੁੱਤਾਂ ਨੂੰ ਇੱਕ ਕੋਠੀ ਲੈ ਕੇ ਦੇ ਦਿੰਦਾ ਸ਼ਹਿਰ ਦੇ ਵਿੱਚ। ਰਣਜੀਤ ਕੌਰ ਕਹਿੰਦੀ ਵੀ ਜਿਹੜੇ ਚਾਰ ਪੈਸੇ ਆਪਣੇ ਕੋਲ ਉਹ ਰੱਖ ਲਓ, ਵੀ ਜੇ ਆਪਾਂ ਅੱਜ ਲਾ ਤੇ ਤਾਂ ਆਪਣੇ ਬੁਢਾਪੇ ਵਿੱਚ ਆਪਣੇ ਪੁੱਤ ਨੂੰਹਾਂ ਪਤਾ ਨਹੀਂ ਆਪਣੇ ਤੇ ਪੈਸੇ ਲਾਉਣਗੇ ਕਿ ਨਾ, ਵੀ ਹੁਣ ਨੂੰਹਾਂ ਪੁੱਤ ਸਾਰੇ ਨੌਕਰੀ ਕਰਦੇ ਆ, ਵੀ ਆਪਣੀ ਕੋਠੀ ਉਹ ਆਪੇ ਬਣਾ ਲੈਣਗੇ। ਤਾਂ ਬਲਦੇਵ ਸਿੰਘ ਕਹਿੰਦਾ, ਕਮਲੀਏ, ਹਰੇਕ ਬਜ਼ੁਰਗ ਦੀ ਜਿਹੜੀ ਅਸਲੀ ਜਾਇਦਾਦ ਹੁੰਦੀ ਆ, ਉਹਦੇ ਨੂੰਹਾਂ ਪੁੱਤ ਹੀ ਹੁੰਦੇ ਆ। ਜੇ ਅੱਜ ਆਪਾਂ ਆਪਣੇ ਨੂੰਹਾਂ ਪੁੱਤਾਂ ਲਈ ਇੰਨਾ ਕੀਤਾ, ਵੀ ਉਹਨਾਂ ਨੂੰ ਵੀ ਤਾਂ ਦੀਂਹਦਾ ਹੀ ਆ। ਕੋਈ ਗੱਲ ਨਹੀਂ, ਬੁਢਾਪਾ ਜਦੋਂ ਆਊਗਾ, ਜਦੋਂ ਨੂੰ ਆਪਣੇ ਲੋੜ ਪਊਗੀ, ਆਪੇ ਆਪਣੇ ਨੂੰਹਾਂ ਪੁੱਤ ਲਾਉਣਗੇ। ਵੀ ਵਧੀਆ ਪੜ੍ਹਾਏ ਲਿਖਾਏ ਆ, ਨੌਕਰੀ ਤੇ ਲਾਏ ਆ, ਵੀ ਆਪਾਂ ਇਲਾਜ ਖਣੋਂ ਥੋੜ੍ਹੀ ਕਿਤੇ ਆਏ ਵੀ ਆਪਣਾ ਇਲਾਜ ਨਹੀਂ ਕਰਾਉਣਗੇ, ਆਪਣੇ ਤੇ ਪੈਸੇ ਨਹੀਂ ਲਾਉਣਗੇ। ਰਣਜੀਤ ਕੌਰ ਕਹਿ ਦਿੰਦੀ ਵੀ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਪੈਸਾ ਨਾ ਜਿਹੜਾ ਇਹ ਬੰਦੇ ਦੀ ਮੱਤ ਮਾਰ ਦਿੰਦਾ, ਇਹ ਨਹੀਂ ਪਤਾ ਹੁੰਦਾ ਵੀ ਬੱਚੇ ਕਦੋਂ ਬਦਲ ਜਾਣ। ਤਾਂ ਉਹ ਕਹਿੰਦਾ ਵੀ ਤੈਨੂੰ ਆਪਣੀ ਪਰਵਰਿਸ਼ ਤੇ ਭਰੋਸਾ ਨਹੀਂ? ਉਹ ਕਹਿੰਦੀ ਮੈਨੂੰ ਆਪਣੀ ਪਰਵਰਿਸ਼ ਤੇ ਤਾਂ ਭਰੋਸਾ ਹੈਗਾ, ਪਰ ਮੈਨੂੰ ਦੁਨੀਆ ਤੇ ਜ਼ਮਾਨੇ ਤੇ ਹੈ ਨਾ ਜਿਹੋ ਜਿਹਾ ਸਮਾਂ ਚੱਲ ਰਿਹਾ ਉਹ 'ਤੇ ਭਰੋਸਾ ਨਹੀਂ ਹੈਗਾ, ਵੀ ਕੋਈ ਪਤਾ ਨਹੀਂ ਹੁੰਦਾ ਬੰਦੇ ਦਾ ਮਨ ਬਦਲਦਾ। ਬਲਦੇਵ ਸਿੰਘ ਉਹਨੂੰ ਦਿਲਾਸਾ ਦਿੰਦਾ ਕਿ ਨਹੀਂ, ਚੱਲ ਘਰ ਤੇ ਜ਼ਮੀਨ ਤਾਂ ਆਪਣੇ ਕੋਲ ਹੈਗੀ ਆ ਨਾ।
ਚਲੋ ਜ਼ਮੀਨ ਉਹ ਠੇਕੇ ਤੇ ਦੇ ਦਿੰਦੇ ਤੇ ਉਸ ਠੇਕੇ ਨਾਲ ਆਪਣਾ ਵਧੀਆ ਗੁਜ਼ਾਰਾ ਕਰੀ ਜਾਂਦੇ ਸੀ। ਹੌਲੀ ਹੌਲੀ ਨੂੰਹਾਂ ਪੁੱਤ ਨੂੰ ਇਹ ਲੱਗਣ ਲੱਗਿਆ ਵੀ ਸ਼ਹਿਰ ਦੇ ਵਿੱਚ ਖਰਚੇ ਵੱਧ ਆ ਤੇ ਜਿਹੜੇ ਬਾਪੂ ਜੀ ਆ ਵੀ ਉਹ ਜ਼ਮੀਨ ਦਾ ਠੇਕਾ ਆਪਾਂ ਨੂੰ ਦਿੰਦੇ ਨਹੀਂ। ਉਹ ਆਪਣੇ ਪਾਪਾ ਨਾਲ ਗੱਲ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਪਾਪਾ, ਜ਼ਮੀਨ ਦਾ ਠੇਕਾ ਸਾਨੂੰ ਥੋੜ੍ਹਾ ਬਹੁਤਾ ਦਿਆ ਕਰੋ, ਵੀ ਸਾਡੇ ਖਰਚੇ ਜ਼ਿਆਦਾ, ਵੀ ਤਨਖਾਹ ਤਾਂ ਜਿਹੜੀ ਖਰਚਿਆਂ 'ਚ ਹੀ ਚਲੀ ਜਾਂਦੀ ਆ, ਵੀ ਬੱਚਿਆਂ ਦੀ ਪੜ੍ਹਾਈ ਲਿਖਾਈ ਹੈ ਨਾ, ਫਿਰ ਉਹਨਾਂ ਦੀ ਟਿਊਸ਼ਨ, ਫਿਰ ਸ਼ਹਿਰ ਦੇ ਹੋਰ ਫੁਟਕਲ ਖਰਚੇ ਰਹਿਣ ਕਰਨ ਦੇ, ਵੀ ਤੁਸੀਂ ਥੋੜ੍ਹੀ ਬਹੁਤੀ ਮਦਦ ਕਰਿਆ ਕਰੋ। ਬਲਦੇਵ ਸਿੰਘ ਕਹਿੰਦਾ ਵੀ ਠੀਕ ਹੈ, ਮੈਂ ਤੁਹਾਨੂੰ ਦੋਨਾਂ ਨੂੰ 2-2 ਕਿੱਲਿਆਂ ਦਾ ਠੇਕਾ ਦੇ ਦਿਆ ਕਰੂੰ, ਵੀ ਕੁਛ ਤਾਂ ਮੈਂ ਵੀ ਰੱਖੂੰਗਾ ਹੈ ਨਾ, ਸਾਡੀਆਂ ਵੀ ਲੋੜਾਂ ਨੇ, ਵੀ ਜਦੋਂ ਮੈਂ ਤੁਹਾਡੀ ਤਨਖਾਹ 'ਚੋਂ ਨਹੀਂ ਕੁਛ ਲੈਂਦਾ। ਤਾਂ ਚਲੋ ਉਹ ਆਪਣੇ ਪੁੱਤਾਂ ਨੂੰ ਇੱਕ ਇੱਕ ਸਾਲ ਬਾਅਦ ਹੈ ਨਾ 2-2 ਕਿੱਲਿਆਂ ਦਾ ਠੇਕਾ ਦੇ ਦਿੰਦਾ। ਭਾਵੇਂ ਕਿ ਉਹਦੇ ਪੁੱਤ ਇੱਕੋ ਹੀ ਕੋਠੀ 'ਚ ਰਹਿੰਦੇ ਸੀ, ਇੱਕ ਗਰਾਊਂਡ ਫਲੋਰ 'ਤੇ ਰਹਿੰਦਾ ਸੀ, ਇੱਕ ਉੱਪਰ ਰਹਿੰਦਾ ਸੀ, ਪਰ ਉਹ ਖਰਚੇ ਆਪਦੇ ਆਪਦੇ ਕਰਦੇ ਸੀ, ਮਤਲਬ ਅਲੱਗ ਸੀ। ਬਲਦੇਵ ਆਪਣੇ ਵੱਲੋਂ ਹੈ ਨਾ ਕੋਈ ਕਸਰ ਨਹੀਂ ਛੱਡਦਾ ਵੀ ਉਹਨਾਂ ਨੂੰ ਉਹਦੇ ਪੁੱਤ ਨੂੰਹਾਂ ਔਖੇ ਨਾ ਹੋਣ। ਹੌਲੀ ਹੌਲੀ ਬਲਦੇਵ ਸਿੰਘ ਆ ਜਿਹੜੀ ਉਹਦੀ ਸਿਹਤ ਘਟਦੀ ਜਾਂਦੀ ਆ। ਕੋਈ ਵੀ ਇਨਸਾਨ ਆ ਸਮੇਂ ਦੇ ਨਾਲ ਹੈ ਨਾ ਬਜ਼ੁਰਗ ਹੋ ਜਾਂਦਾ, ਬੁੱਢਾ ਹੋ ਜਾਂਦਾ। ਬਲਦੇਵ ਸਿੰਘ ਇੱਕ ਦਿਨ ਆਪਣੀ ਪਤਨੀ ਨੂੰ ਕਹਿੰਦਾ ਵੀ ਆਪਾਂ ਤਾਂ ਜਿਉਂ ਹੈ ਨਾ ਵਿਆਹ ਹੋਇਆ, ਬੱਚਿਆਂ ਦੇ ਪਾਲਣ ਪੋਸ਼ਣ ਤੋਂ ਲੈ ਕੇ ਹੁਣ ਤੱਕ ਕਦੇ ਆਪਾਂ ਕਿਤੇ ਨਹੀਂ ਗਏ ਗੇ, ਤੇ ਮੇਰੀ ਨਾ ਭੂਆ ਦੀ ਕੁੜੀ ਆ, ਉਹ ਮੈਨੂੰ ਕਈ ਵਾਰ ਮਿਲੀ ਆ ਤੇ ਉਹ ਮੈਨੂੰ ਕਹਿੰਦੀ ਰਹਿੰਦੀ ਆ ਵੀ ਬਾਈ ਤੂੰ ਮਿਲਣ ਨਹੀਂ ਆਇਆ, ਐਂ ਕਰ ਦੀਵਾਲੀ ਦਾ ਤਿਉਹਾਰ ਆਉਂਦਾ, ਚੱਲ ਆਪਾਂ ਮੇਰੀ ਭੈਣ ਨੂੰ ਮਿਲ ਕੇ ਆਈਏ, ਵੀ ਨਾਲੇ ਆਪਾਂ ਦੀਵਾਲੀ ਦੇ ਆਵਾਂਗੇ। ਤੇ ਰਣਜੀਤ ਕੌਰ ਆ ਜਿਹੜੀ, ਉਹਦਾ ਵੀ ਜੀਅ ਕਰਦਾ ਸੀ ਵੀ ਕਿਤੇ ਜਾ ਕੇ ਆਈਏ, ਕਿਉਂਕਿ ਨੂੰਹਾਂ ਪੁੱਤਾਂ ਕੋਲ ਤਾਂ ਉਹ 2-2 ਦਿਨ ਲਾ ਆਉਂਦੇ ਸੀ, ਪਰ ਉਹਦੇ ਨੂੰਹ ਪੁੱਤ ਨੌਕਰੀਆਂ ਤੇ ਚਲੇ ਜਾਂਦੇ ਸੀ ਤੇ ਉਹ ਸ਼ਹਿਰ 'ਚ ਇੰਨਾ ਰਹਿੰਦੇ ਨਹੀਂ ਸੀ। ਚਲ ਉਹਨਾਂ ਨੇ ਨਾ ਆਪਣੇ ਜਿਹੜਾ ਜੇਠ ਦਾ ਮੁੰਡਾ, ਰਣਜੀਤ ਕੌਰ ਦੇ ਜੇਠ ਦਾ ਮੁੰਡਾ, ਉਹਨੂੰ ਪੁੱਛ ਲਿਆ ਵੀ ਤੂੰ ਸਾਨੂੰ ਗੱਡੀ ਤੇ ਲੈ ਜਾਏਂਗਾ, ਵੀ ਤੇਰੀ ਭੂਆ ਨੂੰ ਦੀਵਾਲੀ ਦੇ ਕੇ ਆਉਣੀ ਆ। ਉਹ ਕਹਿੰਦਾ ਵੀ ਲੈ ਜਾਊਂਗਾ। ਚਲੋ ਉਹਨਾਂ ਦੇ ਜੇਠ ਦਾ ਮੁੰਡਾ, ਉਹਦਾ ਨਾਮ ਰਾਜੂ ਹੁੰਦਾ, ਉਹ ਉਹਨਾਂ ਦੋਨਾਂ ਨੂੰ ਉਹਦੀ ਭੂਆ ਕੋਲ, ਮਤਲਬ ਆਪਦੀ ਭੂਆ ਕੋਲ, ਬਲਦੇਵ ਸਿੰਘ ਦੀ ਭੈਣ ਕੋਲ ਲੈ ਜਾਂਦਾ। ਉਹਦੀ ਭੂਆ ਦੀ ਕੁੜੀ ਸੀ ਉਹ, ਸਕੀ ਭੈਣ ਨਹੀਂ ਸੀ। ਚਲੋ ਜਦੋਂ ਜਾਂਦੇ ਆ ਤਾਂ ਅੱਗੋਂ ਬਲਦੇਵ ਸਿੰਘ ਦੀ ਭੈਣ ਆ ਜਿਹੜੀ, ਉਹ ਆਪਣੇ ਭਰਾ ਨੂੰ, ਮਾਮੇ ਦੇ ਪੁੱਤ ਨੂੰ ਦੇਖ ਕੇ ਖੁਸ਼ ਹੁੰਦੀ ਆ। ਰਣਜੀਤ ਕੌਰ ਆਪਣੀ ਨਣਦ ਵਾਸਤੇ ਇੱਕ ਸੂਟ, ਮਠਿਆਈ ਦਾ ਡੱਬਾ, ਫਲ ਫਰੂਟ ਲੈ ਲੈਂਦੀ ਆ। ਉਹ 2 ਦਿਨ ਉੱਥੇ ਰਹਿੰਦੇ ਨੇ, ਵਧੀਆ ਉੱਥੇ ਉਹਨਾਂ ਦਾ ਸਮਾਂ ਪਾਸ ਹੁੰਦਾ, ਵਧੀਆ ਉਹ ਗੱਲਾਂ ਬਾਤਾਂ ਕਰਦੇ ਨੇ ਉੱਥੇ। ਚਲੋ ਆਪਸ ਵਿੱਚ ਗੱਲਾਂ ਬਾਤਾਂ ਹੁੰਦੀਆਂ ਤਾਂ ਬਲਦੇਵ ਸਿੰਘ ਦੀ ਭੈਣ ਪਰਿਵਾਰ ਬਾਰੇ ਪੁੱਛਦੀ ਆ। ਬਲਦੇਵ ਸਿੰਘ ਕਹਿੰਦਾ ਵੀ ਆਪਾਂ ਤਾਂ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਆ, ਵੀ ਨੂੰਹਾਂ ਪੁੱਤ ਆਪਦਾ ਆਪੇ ਕਰਦੇ ਆ, ਵੀ ਮੈਂ ਤਾਂ 2 ਕਿੱਲਿਆਂ ਦਾ ਠੇਕਾ ਰੱਖ ਲੈਨਾ। ਬਲਦੇਵ ਸਿੰਘ ਦੀ ਭੈਣ ਆਪਣੇ ਭਰਾ ਨੂੰ ਕਹਿੰਦੀ ਆ ਕਿ ਚੱਲ ਊਂ ਤਾਂ ਤੂੰ ਠੇਕਾ ਹਿੱਸਾ ਦੇ ਦਿੰਨਾ, ਪਰ ਨਾ ਜ਼ਮੀਨ ਜਾਇਦਾਦ ਹਜੇ ਆਪਣੇ ਨੂੰਹਾਂ ਪੁੱਤਾਂ ਦੇ ਨਾਂ ਨਾ ਕਰਾਈਂ, ਵੀ ਨੂੰਹਾਂ ਪੁੱਤ ਕਦੋਂ ਬਦਲ ਜਾਣ ਕੁਛ ਨਹੀਂ ਪਤਾ ਲੱਗਦਾ। ਵੀ ਮੇਰਾ ਪੁੱਤ ਮੇਰੇ ਵਧੀਆ ਹੈ ਨਾ ਗੱਲ ਮੰਨਦਾ ਸੀ, ਵੈਸੇ ਤਾਂ ਮੈਂ ਕੀ ਗੱਲ ਮਨਾਉਣੀ ਸੀ, ਵੀ ਚੱਲ ਮੇਰਾ ਹਾਲ ਚਾਲ ਪੁੱਛਦਾ ਸੀ, ਜੇ ਮੈਨੂੰ ਦਵਾਈ ਬੂਟੀ ਦੀ ਲੋੜ ਹੁੰਦੀ ਸੀ ਦਵਾ ਲਿਆਉਂਦਾ ਸੀ, ਪਰ ਜਦੋਂ ਦੇ ਤੇਰੇ ਬਾਈ ਦੀ ਮੌਤ ਹੋਈ ਆ, ਉਹਨੇ ਜ਼ਮੀਨ ਨਾਂ ਕਰਾਤੀ ਤੇ ਹੁਣ ਮੇਰੀ ਇੰਨੀ ਪੁੱਛ ਪ੍ਰਤੀਤ ਨਹੀਂ ਹੁੰਦੀ ਘਰ ਦੇ ਵਿੱਚ।
ਰਣਜੀਤ ਕੌਰ ਕਹਿੰਦੀ ਵੀ ਭੈਣ ਜੀ, ਮੈਂ ਵੀ ਇਹੀ ਕਹਿਣੀ ਹੁੰਨੀ ਆ ਵੀ ਪਰ ਤੇਰਾ ਬਾਈ ਗੱਲ ਨਹੀਂ ਮੰਨਦਾ। ਤਾਂ ਬਲਦੇਵ ਸਿੰਘ ਕਹਿੰਦਾ, ਭੈਣੇ, ਇਹ ਬੁੜੀਆਂ ਦੀਆਂ ਨਾ ਤੁਹਾਡੀਆਂ ਫਾਲਤੂ ਗੱਲਾਂ ਹੁੰਦੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਮੇਰੇ ਪੁੱਤ ਨੂੰਹਾਂ ਪੜ੍ਹੇ ਲਿਖੇ ਆ, ਨੌਕਰੀਆਂ ਕਰਦੇ ਆ, ਐਦਾਂ ਦਾ ਕੁਛ ਨਹੀਂ ਹੋਊਗਾ। ਵੀ ਮੈਂ ਤਾਂ ਸਗੋਂ ਸੋਚ ਰਿਹਾ ਸੀ ਵੀ ਆਪਦੇ ਜਿਉਂਦੇ ਜਿਉਂਦੇ ਪੋਤਿਆਂ ਦੇ ਨਾਂ ਕਰਾ ਦਿਆਂ ਜ਼ਮੀਨ ਤੇ ਜਿਹੜਾ ਘਰ-ਬਾਰ ਆ ਉਹ ਪੁੱਤਾਂ ਦੇ ਨਾਂ ਕਰਾ ਦਿਆਂ। ਉਹ ਕਹਿੰਦੀ ਵੀ ਹੁਣ ਸੋਚ ਲੈ ਭਰਾਵਾ, ਹਜੇ ਕਿਹੜਾ ਤੂੰ ਬਾਹਲਾ ਬੁੱਢਾ ਹੋ ਚੱਲਿਆ, ਵੈਸੇ ਵੀ ਤਾਂ ਉਹਨਾਂ ਨੂੰ ਹੀ ਮਿਲਣਾ, ਤੇਰੇ ਕਿਹੜਾ ਕੋਈ ਧੀ ਆ ਜਾਂ ਅੜਬ ਜਵਾਈ ਆ ਵੀ ਠੇਕਾ ਹਿੱਸਾ ਲੈ ਜੂ, ਵੀ ਜ਼ਮੀਨ ਦਾ ਹਿੱਸਾ ਲੈ ਜੂ। ਤਾਂ ਉਹ ਕਹਿੰਦਾ ਕਿ ਕੋਈ ਪਤਾ ਨਹੀਂ ਹੁੰਦਾ ਗਾ ਹਨਾ, ਜ਼ਿੰਦਗੀ ਕਦੋਂ ਖਤਮ ਹੋ ਜੇ, ਵੀ ਮੈਂ ਤਾਂ ਜਿਉਂਦੇ ਜੀ ਆਪਣੇ ਪੁੱਤਾਂ ਦੇ ਨਾਂ ਕਰਾਉਣਾ, ਵੀ ਮੇਰੇ ਪੁੱਤਾਂ ਨੂੰ ਇਹ ਲੱਗਣਾ ਚਾਹੀਦਾ ਵੀ ਹਾਂ, ਸਾਡੇ ਪਿਓ ਨੇ ਸਾਨੂੰ ਕੁਛ ਬਣਾ ਕੇ ਦਿੱਤਾ। ਚਲੋ ਇਹ ਗੱਲਾਂ ਬਾਤਾਂ ਕਰਦੇ ਆ, 2 ਦਿਨ ਰਹਿ ਕੇ ਰਣਜੀਤ ਕੌਰ ਤੇ ਬਲਦੇਵ ਸਿੰਘ ਆ ਜਿਹੜੀ ਉਹ ਵਾਪਸ ਆਉਂਦੇ ਆ। ਰਣਜੀਤ ਕੌਰ ਬਲਦੇਵ ਨੂੰ ਕਹਿੰਦੀ ਵੀ ਆਪਾਂ ਰਾਜੂ ਨੂੰ ਫੋਨ ਕਰ ਦਿੰਦੇ ਆ ਵੀ ਉਹ ਆਪਾਂ ਨੂੰ ਛੱਡ ਤਾਂ ਗਿਆ, ਲੈ ਵੀ ਜਾਊ। ਉਹ ਕਹਿੰਦਾ ਵੀ ਕਿੱਥੇ ਉਹਨੂੰ ਖੇਚਲਾ ਕਰਾਵਾਂਗੇ ਆਪਾਂ, ਵੀ ਆਪਾਂ ਬੱਸ 'ਤੇ ਚਲੇ ਜਾਂਦੇ ਆ। ਚਲੋ ਉਹ ਬੱਸ ਚੜ੍ਹ ਜਾਂਦੇ ਆ ਆਪਣੇ ਪਿੰਡ ਜਾਣ ਲਈ ਤੇ ਰਸਤੇ ਵਿੱਚ ਬੱਸ ਦਾ ਐਕਸੀਡੈਂਟ ਹੋ ਜਾਂਦਾ। ਬਲਦੇਵ ਸਿੰਘ ਤੇ ਰਣਜੀਤ ਕੌਰ ਦੇ ਕਾਫੀ ਸੱਟਾਂ ਵੱਜਦੀਆਂ ਨੇ। ਉੱਥੋਂ ਸਵਾਰੀਆਂ ਨੂੰ ਚੁੱਕ ਕੇ ਹਨਾ ਲੋਕ ਹਸਪਤਾਲ ਦਾਖਲ ਕਰਾ ਦਿੰਦੇ ਆ। ਬਲਦੇਵ ਸਿੰਘ ਆ ਉਹ ਬੇਹੋਸ਼ ਹੁੰਦਾ ਤੇ ਰਣਜੀਤ ਕੌਰ ਦੇ ਕੋਈ ਸੱਟ ਨਹੀਂ ਲੱਗੀ ਹੁੰਦੀ, ਥੋੜ੍ਹੀਆਂ ਬਹੁਤੀਆਂ ਝਰੀਟਾਂ ਜਿਹੀਆਂ ਹੁੰਦੀਆਂ, ਉਹਨੂੰ ਐਡਮਿਟ ਨਹੀਂ ਕੀਤਾ ਗਿਆ। ਰਣਜੀਤ ਕੌਰ ਆਪਣੇ ਪੁੱਤਾਂ ਨੂੰ ਫੋਨ ਕਰਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਵੀ ਪੁੱਤ, ਬੱਸ ਦਾ ਜਿਹੜੀ ਦਾ ਐਕਸੀਡੈਂਟ ਹੋਇਆ, ਵੀ ਮੈਂ ਤੇ ਤੇਰੇ ਬਾਪੂ ਜੀ ਬੱਸ ਵਿੱਚ ਸੀਗੇ, ਵੀ ਤੇਰੇ ਬਾਪੂ ਦੇ ਕਾਫੀ ਸੱਟਾਂ ਵੱਜੀਆਂ, ਤੁਸੀਂ ਆ ਜਾਓ। ਤਾਂ ਵੱਡਾ ਮੁੰਡਾ ਆਪਣੀ ਮਾਂ ਦੇ ਗਲ ਹੀ ਪੈ ਜਾਂਦਾ, ਕਹਿੰਦਾ ਮਾਂ, ਬੁਢਾਪੇ ਵੇਲੇ ਸੋਥੋਂ ਟਿਕਿਆ ਨਹੀਂ ਜਾਂਦਾ, ਤੁਹਾਨੂੰ ਪਤਾ ਨਾ ਸਾਨੂੰ ਕਿੰਨੇ ਕੰਮ ਨੇਗੇ, ਤੁਸੀਂ ਤਾਂ ਵਿਹਲੇ ਹੋ, ਕਦੇ ਉੱਧਰ ਤੁਰ ਗਏ, ਕਦੇ ਉੱਧਰ ਤੁਰ ਗਏ, ਘਰੇ ਨਹੀਂ ਖੜਿਆ ਗਿਆ। ਰਣਜੀਤ ਕੌਰ ਕਹਿੰਦੀ, ਪੁੱਤ, ਇਹਨਾਂ ਗੱਲਾਂ ਕਰਨ ਦਾ ਸਮਾਂ ਨਹੀਂ ਹੈਗਾ, ਵੀ ਤੁਸੀਂ ਆ ਕੇ ਹਨਾ ਆਪਣੇ ਪਿਓ ਦਾ ਇਲਾਜ ਸ਼ੁਰੂ ਕਰਾਓ, ਵੀ ਮੇਰੇ ਕੋਲੇ ਤਾਂ ਪੈਸੇ ਹੈ ਨਹੀਂ, ਵੀ ਡਾਕਟਰ ਕਹਿੰਦੇ ਆ ਪੈਸੇ ਜਮ੍ਹਾਂ ਕਰਾਓ। ਚੱਲ ਦੋਨੋਂ ਪੁੱਤ ਆ ਜਿਹੜੇ ਉਹ ਆ ਜਾਂਦੇ ਆ, ਆ ਕੇ ਉਹ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਬੋਲਦੇ ਆ। ਆਸੇ-ਪਾਸੇ ਜਿਹੜੇ ਲੋਕ ਹੁੰਦੇ ਆ ਉਹ ਵੇਖਦੇ ਆ ਵੀ ਕੀ ਗੱਲ ਹੋ ਗਈ, ਉਹ ਪੁੱਛਦੇ ਆ ਵੀ ਕੀ ਹੋ ਗਿਆ। ਤਾਂ ਰਣਜੀਤ ਕੌਰ ਕਹਿੰਦੀ ਵੀ ਨਹੀਂ, ਇਹ ਤਾਂ ਮੇਰੇ ਪੁੱਤ ਨੇ, ਵੀ ਅਸੀਂ ਇਹਦੀ ਭੂਆ ਕੋਲ ਗਏ ਸੀ, ਐਕਸੀਡੈਂਟ ਹੋ ਗਿਆ, ਵੀ ਇਹ ਤਾਂ ਸਾਨੂੰ ਤਾਂ ਕਹਿੰਦੇ ਆ ਵੀ ਜਦੋਂ ਘਰੇ ਗੱਡੀਆਂ ਨੇ ਤੁਸੀਂ ਬੱਸਾਂ 'ਤੇ ਕੀ ਲੈਣ ਗਏ ਸੀ। ਉਹਨੇ ਫਿਰ ਵੀ ਆਪਣੇ ਪੁੱਤਾਂ ਦਾ ਪਰਦਾ ਰੱਖਿਆ। ਚਲੋ ਉਹ ਡਾਕਟਰ ਆ ਜਿਹੜੇ ਉਹ 20,000 ਰੁਪਇਆ ਜਮ੍ਹਾਂ ਕਰਾਉਣ ਨੂੰ ਕਹਿੰਦੇ ਆ। ਦੋਨੋਂ ਭਰਾ ਉੱਥੇ ਆਪਸ ਵਿੱਚ ਪਹਿਲਾਂ ਬਹਿਸ ਕਰਦੇ ਆ, ਉਹ ਕਹਿੰਦੇ ਵੀ ਅੱਧੇ ਅੱਧੇ ਕਰਾਵਾਂਗੇ, ਇੱਕ ਕਹਿੰਦਾ ਤੂੰ ਕਰਾ ਦੇ, ਚੱਲ ਕੋਈ ਨਾ ਠੇਕੇ ਚੋਂ ਕੱਟ ਲਈ। ਜਦੋਂ ਇਸ ਤਰ੍ਹਾਂ ਬੁੜਬੁੜ ਕਰਦੇ ਆ ਤਾਂ ਰਣਜੀਤ ਕੌਰ ਆਪਦੇ ਪੁੱਤਾਂ ਨੂੰ ਸਾਈਡ 'ਤੇ ਕਰਕੇ ਕਹਿੰਦੀ, ਪੁੱਤ, ਮੈਂ ਆਸੇ-ਪਾਸੇ ਦੇ ਲੋਕਾਂ 'ਚ ਤੁਹਾਡੀ ਪੂਰੀ ਠੁੱਕ ਬਣਾਈ ਆ ਵੀ ਮੇਰੇ ਪੁੱਤ ਬਥੇਰੇ ਵੱਡੇ ਨੇ, ਨੌਕਰੀ ਕਰਦੇ ਆ, ਤੁਸੀਂ ਐਂ ਜਲੂਸ ਨਾ ਕੱਢੋ, ਕੋਈ ਗੱਲ ਨਹੀਂ, ਇੱਕ ਵਾਰ ਤੁਸੀਂ ਪੈਸੇ ਆ ਜਿਹੜੇ ਜਮ੍ਹਾਂ ਕਰਾ ਦਿਓ, ਉਸ ਤੋਂ ਬਾਅਦ ਜਦੋਂ ਤੇਰੇ ਬਾਪੂ ਜੀ ਠੀਕ ਹੋ ਗਏ, ਜਦੋਂ ਠੇਕਾ ਹਿੱਸਾ ਆਊਗਾ ਅਸੀਂ ਤੁਹਾਡੇ ਦੇ ਦਾਂਗੇ। ਚਲੋ 10-10 ਹਜ਼ਾਰ ਰੁਪਈਆ ਦੋਨੋਂ ਭਰਾ ਪਾਉਂਦੇ ਆ ਤੇ ਜਮ੍ਹਾਂ ਕਰਾ ਕੇ ਚਲੇ ਜਾਂਦੇ ਨੇ। ਰਣਜੀਤ ਕੌਰ ਕਹਿੰਦੀ ਵੀ ਰਹੂ ਕੌਣ ਤੁਹਾਡੇ ਬਾਪੂ ਜੀ ਕੋਲ? ਕਹਿੰਦੇ ਤੂੰ ਵਿਹਲੀ ਹੋਈ ਆ, ਸਾਡੇ ਕੋਲ ਤਾਂ ਟਾਈਮ ਨਹੀਂ, ਤੂੰ ਬੈਠੀ ਰਹਿ। ਚਲੋ ਭਾਈ ਉਹ ਕੁਛ ਨਹੀਂ ਬੋਲਦੀ ਤੇ ਮੁੜ ਜਾਂਦੇ ਆ ਦੋਨੋਂ ਪੁੱਤ। ਹਸਪਤਾਲ ਦੇ ਵਿੱਚ ਬਲਦੇਵ ਸਿੰਘ ਨੂੰ ਕਈ ਦਿਨ ਦਾਖਲ ਰੱਖਿਆ ਜਾਂਦਾ। 4-5 ਦਿਨ ਬਾਅਦ ਡਾਕਟਰ ਫੇਰ ਪੈਸੇ ਜਮ੍ਹਾਂ ਕਰਾਉਣ ਨੂੰ ਕਹਿੰਦੇ ਆ। ਉਹਦੇ ਪੁੱਤ ਤਾਂ ਉਹਨਾਂ ਨੂੰ ਦਾਖਲ ਕਰਾ ਕੇ ਮੁੜ ਕੇ ਆਏ ਨਾ, ਨੂੰਹਾਂ ਨੇ ਵੀ ਨਾ ਬਾਤ ਪੁੱਛੀ। ਚਲ ਰਣਜੀਤ ਕੌਰ ਫੇਰ ਆਪਣੇ ਪੁੱਤ ਨੂੰ ਫੋਨ ਕਰਦੀ ਆ ਕਿ ਊਂ ਤਾਂ ਤੇਰੇ ਬਾਪੂ ਜੀ ਪੁੱਤ ਠੀਕ ਨੇ ਹੁਣ, ਪਰ ਡਾਕਟਰ ਹੋਰ ਪੈਸੇ ਜਮ੍ਹਾਂ ਕਰਾਉਣ ਨੂੰ ਕਹਿੰਦੇ ਆ, ਹਜੇ 2 ਦਿਨ ਹੋਰ ਰੱਖਣਾ। ਤਾਂ ਪੁੱਤ ਕਹਿੰਦਾ ਵੀ ਮਾਂ, ਮੇਰੇ ਕੋਲ ਤੋਂ ਤਾਂ ਨਹੀਂ ਬਣਨੇ, ਚੱਲ ਐਂ ਕਰ ਵੀ ਤੂੰ ਛੋਟੇ ਨੂੰ ਪੁੱਛ ਲਾ। ਉਹ ਛੋਟੇ ਨੂੰ ਫੋਨ ਲਾਉਂਦੀ ਹੈ ਤੇ ਛੋਟਾ ਵੀ ਜਵਾਬ ਦੇ ਜਾਂਦਾ। ਛੋਟਾ ਕਹਿੰਦਾ ਵੀ ਤੁਹਾਡੇ ਕੋਲੇ 2 ਕਿੱਲਿਆਂ ਦਾ ਠੇਕਾ ਤਾਂ ਆਉਂਦਾ, ਤੁਸੀਂ ਉਹ ਪੈਸੇ ਕੀ ਕਰਨੇ ਆ, ਹੋਣਗੇ ਤੁਹਾਡੇ ਕੋਲੇ, ਲਾ ਲਓ ਤੁਸੀਂ। ਰਣਜੀਤ ਕੌਰ ਆ ਜਿਹੜੀ, ਉਹ ਚੁੱਪ ਕਰ ਜਾਂਦੀ ਆ। ਉਹ ਕਹਿੰਦੀ, ਪੁੱਤ, ਪੈਸੇ ਤਾਂ ਤੇਰੇ ਬਾਪੂ ਜੀ ਦੇ ਖਾਤੇ 'ਚ ਆ, ਵੀ ਮੈਨੂੰ ਕਿਹੜਾ ਕਢਾਉਣੇ ਆਉਂਦੇ ਆ, ਵੀ ਮੈਂ ਕਿਹਦੇ ਨਾਲ ਜਾ ਕੇ ਕਢਾਵਾਂ। ਕਹਿੰਦੇ ਰਾਜੂ ਨੂੰ ਲੈ ਜਾਓ, ਉਹ ਕਢਵਾ ਲਿਆਊਗਾ, ਤੇ ਨਹੀਂ ਇੱਥੋਂ ਕਿਸੇ ਤੋਂ ਫੜ ਕੇ ਲਾ ਦਿਓ ਤੇ ਬਾਅਦ 'ਚ ਦੇ ਦਿਓ। ਆਪਣੇ ਪੁੱਤਾਂ ਦੀ ਇਹ ਗੱਲ ਸੁਣ ਕੇ ਰਣਜੀਤ ਕੌਰ ਆ ਜਿਹੜੀ, ਉਹਦਾ ਮਨ ਦੁਖੀ ਹੋ ਜਾਂਦਾ। ਉਹ ਸੋਚਦੀ ਆ ਵੀ ਕਿੱਡੇ ਬੇਗੁਰੇ ਨੇ, ਚੰਗੇ ਭਲੇ ਨੌਕਰੀ ਕਰਦੇ ਆ, ਸਭ ਕੁਛ ਹੈਗਾ, ਵੀ ਇਹ ਤਾਂ ਅੱਜ ਹੀ ਹੈ ਨਾ ਸਾਰਾ ਕੁਛ ਸਾਡੇ ਕੋਲ ਜ਼ਮੀਨ ਜਾਇਦਾਦ ਵੀ ਹੈਗੀ ਹੈਗੀ, ਤੇ ਹੁਣੀ ਆਏਂ ਮੁੱਕਰੀ ਜਾਂਦੇ ਹੈਗੇ। ਚਲੋ ਭਾਈ, ਉਹ ਨਾ ਆਪਣੇ ਜੇਠ ਦੇ ਮੁੰਡੇ ਨੂੰ ਫੋਨ ਕਰਦੀ ਹੈਗੀ ਤੇ ਉਹਨੂੰ ਕਹਿੰਦੀ ਹੈ ਵੀ ਰਾਜੂ ਪੁੱਤ, 20,000 ਰੁਪਈਆ ਲੈ ਕੇ ਆ। ਚਲੋ ਰਾਜੂ ਆ ਜਿਹੜਾ, ਉਹਦੇ ਕੋਲੇ ਨਾ ਇੱਕ ਇੱਕ ਕਿੱਲਾ ਜ਼ਮੀਨ ਦਾ ਹੀ ਹੁੰਦਾ ਤੇ ਉਹ ਖੇਤੀ ਕਰਦਾ ਹੁੰਦਾ ਵਿਚਾਰਾ। ਕਈ ਵਾਰੀ ਕਦੇ ਕਿਸੇ ਨਾਲ ਜੇ ਕਿਸੇ ਦੇ ਡਰਾਈਵਰੀ ਕਰਨੀ ਆ, ਉੱਥੇ ਚਲਿਆ ਜਾਂਦਾ, ਮਤਲਬ ਜੋ ਜੋ ਉਹਨੂੰ ਕੰਮ ਜਾਂ ਮਿਲਦਾ ਗਾ, ਜਿਹੜਾ ਲੱਗਦਾ ਉਹਨੂੰ ਠੀਕ, ਉਹ ਕਰ ਲੈਂਦਾ। ਚਲ ਉਹ ਆਪਣੇ ਆੜ੍ਹਤੀਏ ਤੋਂ 20,000 ਰੁਪਈਆ ਫੜ ਕੇ ਹਸਪਤਾਲ ਆ ਜਾਂਦਾ ਤੇ ਆਪਣੇ ਚਾਚੇ ਚਾਚੀ ਨੂੰ ਛੁੱਟੀ ਦਵਾ ਕੇ ਘਰ ਲੈ ਜਾਂਦਾ। ਉਹ ਆਪਣੀ ਗੱਡੀ ਮਤਲਬ ਲੈਂਦਾ ਕਿਸੇ ਗੁਆਂਢੀਆਂ ਦੀ ਗੱਡੀ, ਜਿਹੜੀ ਤੇ ਉਹ ਉਹਨਾਂ ਨੂੰ ਛੱਡ ਕੇ ਆਇਆ ਸੀ, ਤੇ ਉਸੇ 'ਤੇ ਘਰ ਲੈ ਜਾਂਦਾ। ਘਰ ਲਿਜਾ ਕੇ ਉਹ ਆਪਣੇ ਚਾਚਾ ਚਾਚੀ ਨੂੰ ਕਹਿੰਦਾ ਵੀ ਕਿਸੇ ਵੀ ਚੀਜ਼ ਦੀ ਲੋੜ ਆ, ਤੁਸੀਂ ਮੈਨੂੰ ਦੱਸਿਓ, ਵੀ ਤੁਸੀਂ ਵੀ ਚਾਚੀ ਤੂੰ ਨਾ ਹੈ ਨਾ ਕਿਸੇ ਕੋਲ ਹੋਰ ਨਾ ਤੁਰੀ ਫਿਰੀਂ। ਤੇ ਕਿਉਂਕਿ ਰਣਜੀਤ ਕੌਰ ਨੇ ਆਪਣੇ ਜੇਠ ਦੇ ਪੁੱਤ ਨੂੰ ਸਾਰੀ ਗੱਲ ਦੱਸਤੀ ਸੀ ਵੀ ਮੇਰੇ ਨਾਲ ਤਾਂ ਮੁੰਡਿਆਂ ਨੇ ਐਂ ਕੀਤੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹੜਾ ਬੇਗਾਨਾ, ਵੀ ਮੈਂ ਵੀ ਤੁਹਾਡਾ ਹੀ ਆ। ਤੇ ਉਹ ਨਾ ਬਲਦੇਵ ਸਿੰਘ ਦੀ ਪੂਰੀ ਸਾਂਭ ਸੰਭਾਲ ਕਰਦਾ, ਕਿਉਂਕਿ ਜਦੋਂ ਵੀ ਰਣਜੀਤ ਕੌਰ ਆਪਣੇ ਪੁੱਤਾਂ ਨੂੰ ਫੋਨ ਕਰਦੀ ਸੀ, ਉਹ ਜਵਾਬ ਦੇ ਦਿੰਦੇ ਸੀ। ਉਹ ਕਹਿੰਦੇ ਸੀ ਸਾਡੇ ਕੋਲ ਤਾਂ ਟਾਈਮ ਹੈ ਨਹੀਂ, ਤੇ ਨਾ ਹੀ ਉਹਨਾਂ ਨੇ ਐਂ ਕਿਹਾ ਵੀ ਤੁਸੀਂ ਡੈਡੀ ਨੂੰ ਲੈ ਕੇ ਇੱਥੇ ਆ ਜਾਓ ਸ਼ਹਿਰ, ਵੀ ਅਸੀਂ ਇੱਥੇ ਸੰਭਾਲ ਕਰ ਲਾਂਗੇ। ਤੇ ਰਣਜੀਤ ਕੌਰ ਨੂੰ ਪਤਾ ਸੀ ਵੀ ਜਿਹੜਾ ਉਹ ਬਾਤ ਨਹੀਂ ਪੁੱਛਦੇ, ਉਹਨਾਂ ਨੇ ਸ਼ਹਿਰ 'ਚ ਕੀ ਸੰਭਾਲ ਕਰਨੀ ਆ, ਤੇ ਉਹ ਗਈ ਵੀ ਨਹੀਂ। ਉਹਨੇ ਉਸ ਤੋਂ ਬਾਅਦ ਫੋਨ ਨਾ ਕੀਤਾ। ਚੱਲ 10-15 ਦਿਨ ਦੇ ਵਿੱਚ ਬਲਦੇਵ ਸਿੰਘ ਆ ਜਿਹੜੇ, ਉਹ ਵਧੀਆ ਠੀਕ ਹੋ ਜਾਂਦੇ ਆ। ਉਸ ਤੋਂ ਬਾਅਦ ਰਣਜੀਤ ਕੌਰ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਦੇਖ ਲਿਆ ਤੂੰ, ਤੂੰ ਤਾਂ ਠੇਕਾ ਹਿੱਸਾ ਵੀ ਪੁੱਤਾਂ ਨੂੰ ਦੇਈ ਜਾਂਦਾ, ਨੌਕਰੀ ਵੀ ਉਹ ਕਰੀ ਜਾਂਦੇ ਆ, ਵੀ ਤੇਰੇ ਤੇ ਉਹਨਾਂ ਨੇ ਕੀ ਲਾਤਾ, ਵੀ ਉਹਨਾਂ ਨੇ ਤਾਂ 20,000 ਲਾਇਆ, ਉਹ ਵੀ ਉਧਾਰਾ ਕਰਕੇ ਲਾਇਆ, ਉਹ ਵੀ ਉਹ ਲੈਣਗੇ। ਵੀ ਮੈਂ ਤੈਨੂੰ ਉਦੋਂ ਦੀ ਸਮਝਾਉਂਦੀ ਰਹੀ, ਜਦੋਂ ਆਪਣੇ ਕੋਲੇ ਜ਼ਮੀਨ ਆ, ਜ਼ਮੀਨ ਤੂੰ ਆਪਦੀ ਮਿਹਨਤ ਨਾਲ ਬਣਾਈ ਆ, ਜਦੋਂ ਉਹਨਾਂ ਨੂੰ ਆਪਾਂ ਨੌਕਰੀ ਲਵਾਤਾ, ਜਿੰਨਾ ਚਿਰ ਆਪਾਂ ਜਿਉਂਦੇ ਹਾਂ ਜ਼ਮੀਨ ਦਾ ਠੇਕਾ ਤਾਂ ਰੱਖ, ਵੀ ਹੁਣ ਤੇਰੇ ਪੁੱਤ ਕਿੱਧਰ ਗਏ? ਬਲਦੇਵ ਸਿੰਘ ਕਹਿੰਦਾ ਵੀ ਮੈਂ ਤਾਂ ਆਪਣੇ ਪੁੱਤਾਂ ਤੇ ਭਰੋਸਾ ਕਰਦਾ ਸੀ, ਵੀ ਮੈਨੂੰ ਕੀ ਪਤਾ ਸੀ ਕਿਹੋ ਜਿਹੇ ਨਿਕਲਣਗੇ। ਚੱਲ ਉਹ ਨਾ ਕਹਿੰਦਾ ਵੀ ਕੋਈ ਨਾ, ਤੂੰ ਵੇਖਦੀ ਜਾਈਂ, ਵੀ ਮੈਂ ਦੱਸੂ ਵੀ ਇਹਨਾਂ ਨੂੰ ਕਿਵੇਂ ਸਿੱਧੇ ਕਰਨਾ ਗਾ। ਚਲੋ 15-20 ਦਿਨ ਬਾਅਦ ਉਹ ਆਪਣੇ ਮੁੰਡਿਆਂ ਨੂੰ ਫੋਨ ਕਰਦਾ ਤੇ ਉਹਨਾਂ ਨੂੰ ਕਹਿੰਦਾ ਗਾ ਵੀ ਪੁੱਤ, ਚਲੋ ਤੁਸੀਂ ਤਾਂ ਮੇਰਾ ਪਤਾ ਲੈਣ ਨਹੀਂ ਆਏ, ਨਾ ਹੀ ਆਇਆ ਗਿਆ ਤੁਹਾਡੇ ਤੋਂ, ਵੀ ਤੁਹਾਡੀ ਜਿਹੜੀ ਨੌਕਰੀ ਆ ਉਹ ਇੰਨੀ ਆ, ਤੁਹਾਡੇ ਕੋਲੇ ਸਮਾਂ ਹੈ ਨਹੀਂ, ਜਿਹੜੇ ਪਿਓ ਨੇ ਤੁਹਾਨੂੰ ਮੋਢਿਆਂ ਤੇ ਚੁੱਕ ਚੁੱਕ ਕੇ ਪਾਲਿਆ, ਪੜ੍ਹਾਇਆ ਲਿਖਾਇਆ, ਉਹਦੇ ਵਾਸਤੇ ਤੁਹਾਡੇ ਕੋਲੇ ਸਮਾਂ ਨਹੀਂ। ਕੋਈ ਨਾ ਪੁੱਤ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੋ, ਪਰ ਮੈਂ ਨਾ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਣਾ ਚਾਹੁੰਦਾ, ਜਿਹੜੀ 4 ਓਰੇ ਜ਼ਮੀਨ ਆ ਮੈਂ ਤੁਹਾਡੇ ਨਾਂ ਕਰਾਉਣਾ ਚਾਹੁੰਦਾ ਤੇ ਮੈਂ ਵਸੀਅਤ ਕਰਨਾ ਚਾਹੁੰਦਾ ਗਾ, ਵੀ ਤੁਸੀਂ ਐਂ ਕਰਿਓ, ਤੁਸੀਂ ਆ ਜਿਓ।
ਤੇ ਅਗਲੇ ਦਿਨ ਹੀ ਹਨਾ ਦੋਨੋਂ ਪੁੱਤਰ ਤੇ ਦੋਨੋਂ ਨੂੰਹਾਂ ਜਿਹੜੇ ਆ ਜਾਂਦੇ ਆ ਤੇ ਕਹਿੰਦੇ ਆ ਕਿ ਠੀਕ ਆ ਬਾਪੂ ਜੀ, ਜਿਵੇਂ ਤੁਸੀਂ ਕਹਿੰਦੇ ਹੋ। ਚਲੋ ਉਹ ਨਾ ਵਕੀਲ ਨੂੰ ਸੱਦ ਲੈਂਦਾ, ਵਕੀਲ ਨੂੰ ਸੱਦ ਲੈਂਦਾ ਤੇ ਪਿੰਡ ਦੇ ਦੋ ਚਾਰ ਮੋਹਤਬਰ ਬੰਦਿਆਂ ਨੂੰ ਵੀ ਸੱਦ ਲੈਂਦਾ ਤੇ ਆਪਣੇ ਭਰਾ ਦੇ ਪੁੱਤ ਨੂੰ ਵੀ ਸੱਦ ਲੈਂਦਾ, ਰਾਜੂ ਨੂੰ। ਤੇ ਉਸ ਤੋਂ ਬਾਅਦ ਵਕੀਲ ਨੂੰ ਉਹ ਕਹਿੰਦਾ ਵੀ ਮੇਰੀ ਵਸੀਅਤ ਲਿਖ। ਵਕੀਲ ਵਸੀਅਤ ਲਿਖਣੀ ਸ਼ੁਰੂ ਕਰਦਾ ਤੇ ਬਲਦੇਵ ਸਿੰਘ ਦਾ ਲਿਖਾਉਂਦਾ ਕਿ ਮੈਂ ਬਲਦੇਵ ਸਿੰਘ ਆਪਣੇ ਪੂਰੇ ਹੋਸ਼ ਹਵਾਸ ਦੇ ਵਿੱਚ ਆਪਣੀ 6 ਕਿੱਲੇ ਜ਼ਮੀਨ ਦੇ ਵਿੱਚੋਂ 4 ਕਿੱਲੇ ਜ਼ਮੀਨ ਆ ਜਿਹੜੀ ਉਹ ਮੈਂ ਆਪਣੇ ਭਰਾ ਦੇ ਪੁੱਤ ਰਾਜੂ ਦੇ ਨਾਮ ਕਰਵਾਉਣਾ ਤੇ ਜਿਹੜਾ ਪਿੰਡ ਵਾਲਾ ਘਰ ਆ ਉਹ ਵੀ ਮੈਂ ਰਾਜੂ ਦੇ ਨਾਮ ਕਰਵਾਉਣਾ। ਜਿੰਨਾ ਟਾਈਮ ਮੈਂ ਜਿਉਣਾ ਇਹ 'ਤੇ ਮੇਰਾ ਹੱਕ ਰਹੂ, ਉਸ ਤੋਂ ਬਾਅਦ ਇਹ ਸਾਰੀ ਜਿਹੜੀ ਜਾਇਦਾਦ ਆ ਇਹ ਰਾਜੂ ਦੀ ਹੋ ਜਾਊਗੀ ਤੇ ਇਹ ਮੈਂ ਆਪਣੇ ਹੋਸ਼ ਹਵਾਸ ਨਾਲ ਕਰ ਰਿਹਾ। ਤੇ ਜਿਹੜੀ ਮੇਰੀ 2 ਕਿੱਲੇ ਜ਼ਮੀਨ ਆ, ਮੈਨੂੰ ਪੁਸ਼ਤੈਨੀ ਜ਼ਮੀਨ 1 ਕਿੱਲਾ ਆਉਂਦੀ ਸੀ, ਪਰ ਮੈਂ ਫਿਰ ਵੀ ਆਪਣੇ ਪੁੱਤਾਂ ਨੂੰ ਅੱਧਾ ਅੱਧਾ ਕਿੱਲਾ ਨਹੀਂ ਦੇਣਾ ਚਾਹੁੰਦਾ। 1 ਕਿੱਲਾ ਮੈਂ ਆਪਣੀ ਬਣਾਈ ਹੋਈ ਜ਼ਮੀਨ 'ਚੋਂ ਦੋਨਾਂ ਪੁੱਤਾਂ ਦੇ ਨਾਮ ਇੱਕ ਇੱਕ ਕਿੱਲਾ ਕਰਦਾ। ਇਹ ਵਸੀਅਤ ਸੁਣ ਕੇ ਬਲਦੇਵ ਸਿੰਘ ਦੇ ਪੁੱਤ ਨੂੰਹਾਂ ਜਿਹੜੇ ਉਹ ਖੜ੍ਹੇ ਹੋ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਇਹ ਕੀ ਗੱਲ ਬਣੀ ਬਾਪੂ ਜੀ, ਤੁਸੀਂ ਸਾਨੂੰ ਐਂ ਬੇਇੱਜ਼ਤੀ ਕਰਨ ਲਈ ਇੱਥੇ ਸੱਦਿਆ ਸੀ? ਤੁਸੀਂ ਇੱਕ ਇੱਕ ਕਿੱਲਾ ਦਿੰਦੇ ਹੋ ਸਾਨੂੰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਕ ਇੱਕ ਕਿੱਲਾ ਦਿੰਦਿਆਂ ਨੂੰ? ਤਾਂ ਬਲਦੇਵ ਸਿੰਘ ਕਹਿੰਦਾ, ਜਿਹੜਾ ਕੁਛ ਮੈਂ ਤੁਹਾਨੂੰ ਹੁਣ ਤੱਕ ਦਿੱਤਾ, ਪੜ੍ਹਾਇਆ ਲਿਖਾਇਆ, ਨੌਕਰੀ 'ਤੇ ਲਾਇਆ, ਸ਼ਹਿਰ 'ਚ ਕੋਠੀ ਲੈ ਕੇ ਦਿੱਤੀ, ਉਹਦਾ ਤੁਸੀਂ ਮੈਨੂੰ ਕੀ ਸਿਲਾ ਦਿੱਤਾ? ਇਹਦਾ ਮਤਲਬ ਜੇ ਮੈਂ ਤੁਹਾਨੂੰ ਸ਼ੁਰੂ ਤੋਂ ਨਾ ਤੁਹਾਡੀ ਬਾਤ ਪੁੱਛਦਾ ਫਿਰ ਤਾਂ ਤੁਸੀਂ ਵਧੀਆ ਰਹਿੰਦੇ। ਮੇਰੇ ਕੋਲੇ ਸਭ ਕੁਝ ਆ, ਜ਼ਮੀਨ ਜਾਇਦਾਦ ਦੇ ਮਾਲਕ ਹੁੰਦੇ ਹੋਏ ਤੁਸੀਂ ਮੇਰੇ 'ਤੇ ਪੈਸੇ ਨਹੀਂ ਲਾਏ। ਤੁਸੀਂ ਇਹ ਕਿਹਾ ਵੀ ਸਾਡੇ ਤਾਂ ਖਰਚੇ ਬਾਹਲੇ ਆ ਤੇ ਮੈਂ ਤੁਹਾਨੂੰ ਸ਼ਹਿਰ ਬੈਠਿਆਂ ਨੂੰ ਇੱਥੋਂ ਜ਼ਮੀਨ ਦਾ ਹਿੱਸਾ ਦੇਈ ਜਾਂਦਾ, ਠੇਕਾ ਦੇਈ ਜਾਂਦਾ। ਮੈਂ ਤੁਹਾਨੂੰ ਵੱਢ ਕੇ ਕਿਹੜਾ ਜ਼ਖਮ 'ਤੇ ਲਾਉਣਾ? ਜਦੋਂ ਤੁਸੀਂ ਮੇਰੇ ਹੁਣ ਨਹੀਂ ਮੇਰਾ ਇਲਾਜ ਕਰਾਇਆ, ਕੱਲ੍ਹ ਨੂੰ ਮੈਨੂੰ ਕੋਈ ਵੱਡੀ ਬਿਮਾਰੀ ਹੋ ਗਈ, ਤੁਸੀਂ ਕਿੱਥੇ ਖੜੋਗੇ? ਜਿਹੜੇ ਬੱਚੇ ਨੇ ਸਾਨੂੰ ਸਾਂਭਿਆ, ਬਿਨਾਂ ਸਵਾਰਥ ਦੇ ਸਾਂਭਿਆ, ਉਹਨੇ ਕਿਹੜਾ ਸਾਨੂੰ ਜ਼ਮੀਨ ਦੇ ਮਾਰੇ ਨੇ ਸਾਂਭਿਆ? ਉਹਨੇ ਸਾਨੂੰ ਹਸਪਤਾਲ 'ਚ ਪੁੱਛਿਆ, ਘਰੇ ਮੇਰੀ ਸੇਵਾ ਕੀਤੀ, ਮੈਂ ਤਾਂ ਉਸੇ ਨੂੰ ਦੇਊਂ ਫਿਰ। ਜ਼ਮੀਨ ਜਾਇਦਾਦ ਦਾ ਹੱਕ ਵੀ ਉਹਦਾ ਹੁੰਦਾ ਜਿਹੜਾ ਕੋਈ ਔਖੇ ਵੇਲੇ ਪੁੱਛੂਗਾ, ਸੌਖੇ ਵੇਲੇ ਤਾਂ ਹਰੇਕ ਹੀ ਰੋਟੀ ਖਾ ਲੈਂਦਾ। ਉਹ ਕਹਿੰਦਾ ਮੇਰੇ 'ਤੇ ਆਪਦੀ ਜਿਹੜੀ ਸਿਆਣਪ ਨਾ ਘੋਟੋ, ਮੈਨੂੰ ਪਤਾ ਵੀ ਮੈਂ ਕੀ ਕਰਨਾ ਤੇ ਮੈਨੂੰ ਕੀ ਕਰਨਾ ਚਾਹੀਦਾ, ਤੁਸੀਂ ਜਾ ਸਕਦੇ ਹੋ। ਬਲਦੇਵ ਸਿੰਘ ਵਾਹਵਾ ਔਖਾ ਭਾਰਾ ਹੋ ਕੇ ਬੋਲਦਾ ਤੇ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਹੁੰਦੇ ਆ ਉਹ ਵੀ ਕਹਿੰਦੇ ਆ ਵੀ ਤੁਹਾਡੇ ਬਾਪੂ ਨੇ ਜੋ ਕੀਤਾ ਸਹੀ ਕੀਤਾ, ਅਸੀਂ ਇਹਦੇ ਹੱਕ 'ਚ ਹਾਂ। ਜਦੋਂ ਜਿਉਂਦੇ ਜੀ ਤੁਸੀਂ ਮਾਂ-ਬਾਪ ਨੂੰ ਨਹੀਂ ਪੁੱਛਿਆ, ਜ਼ਮੀਨ ਜਾਇਦਾਦ 'ਤੇ ਤੁਸੀਂ ਹੱਕ ਕਹਿੰਦੇ ਹੋ, ਤੇ ਫਿਰ ਜਿਹੜੇ ਤੁਹਾਡੇ ਫਰਜ਼ ਆ, ਹੱਕਾਂ ਦਾ ਤਾਂ ਤੁਹਾਨੂੰ ਪਤਾ ਤੇ ਫਰਜ਼ਾਂ ਦਾ ਨਹੀਂ ਪਤਾ। ਤੁਹਾਨੂੰ ਦੇਖ ਕੇ ਹੋਰ ਵੀ ਪਿੰਡ ਦੇ ਜਿਹੜੇ ਮੁੰਡੇ ਆ ਉਹ ਵੀ ਇੱਦਾਂ ਕਰਨਗੇ। ਜ਼ਮੀਨ ਜਾਇਦਾਦ ਦੇ ਹੱਕਦਾਰ ਤੁਸੀਂ ਫੇਰ ਸੀ ਜੇ ਤੁਸੀਂ ਇਹਦੀ ਗੱਲ ਮੰਨੀ ਹੁੰਦੀ, ਇਹਦੀ ਬਾਤ ਪੁੱਛੀ ਹੁੰਦੀ ਜਾਂ ਇਹਦੀ ਸੇਵਾ ਕੀਤੀ ਹੁੰਦੀ। ਇਸ ਕਰਕੇ ਬਲਦੇਵ ਸਿੰਘ ਨੇ ਜੋ ਕੀਤਾ ਅਸੀਂ ਇਹਦੇ ਨਾਲ ਸਹਿਮਤ ਹਾਂ, ਅਸੀਂ ਇਸ ਦੀ ਜਿਹੜੀ ਵਸੀਅਤ ਆ ਉਹਦੇ ਅਸੀਂ ਹੱਕ 'ਚ ਹਾਂ।
ਇਹ ਕਹਿ ਕੇ ਉਹ ਦੋਨੋਂ ਚਲੇ ਜਾਂਦੇ ਨੇ ਤੇ ਨੂੰਹਾਂ ਪੁੱਤ ਆ ਜਿਹੜੇ ਉਹ ਬਲਦੇਵ ਸਿੰਘ ਦੇ ਮੂੰਹ ਵੱਲ ਖੜੇ ਵੇਖਦੇ ਰਹਿ ਜਾਂਦੇ ਆ। ਪਰ ਰਾਜੂ ਕਹਿੰਦਾ ਵੀ ਤਾਇਆ ਜੀ, ਮੈਂ ਤੁਹਾਡੀ ਸੇਵਾ ਕੁਛ ਲੈਣ ਦੇ ਮਾਰੇ ਨੇ ਨਹੀਂ ਕੀਤੀ, ਮੈਨੂੰ ਜੋ ਸਹੀ ਲੱਗਿਆ ਮੈਂ ਉਹ ਕੀਤਾ, ਹਨਾ। ਤੁਸੀਂ ਉਸ ਟਾਈਮ ਲਾਚਾਰ ਸੀ ਤੇ ਮੈਂ ਤੁਹਾਡੀ ਇਸੇ ਕਰਕੇ ਸੇਵਾ ਕੀਤੀ ਸੀਗੀ ਕਿ ਚਲੋ ਤੁਸੀਂ ਹਨਾ ਤੁਰ ਨਹੀਂ ਸਕਦੇ ਸੀ, ਚਾਚੀ ਜੀ ਵੀ ਕਿੱਥੇ ਜਾਂਦੇ, ਕੋਈ ਮੈਂ ਜ਼ਮੀਨ ਦੇ ਜਾਂ ਘਰ ਦੇ ਲਾਲਚ 'ਚ ਨਹੀਂ ਕੀਤੀ ਸੀ, ਮੇਰੇ ਘਰੇ ਤਾਂ ਰੱਬ ਦਾ ਦਿੱਤਾ ਬਹੁਤ ਕੁਛ ਆ। ਬਲਦੇਵ ਸਿੰਘ ਕਹਿੰਦਾ, ਪੁੱਤ ਤੂੰ ਇੱਕ ਕਿੱਲੇ ਦਾ ਮਾਲਕ ਹੋ ਕੇ ਤੂੰ ਮਿੰਟ ਦੇ ਵਿੱਚ 20,000 ਰੁਪਇਆ ਲਿਆ ਕੇ ਤੇਰੀ ਚਾਚੀ ਨੂੰ ਫੜਾਤਾ, ਤੂੰ ਇੱਕ ਵਾਰ ਵੀ ਇਹ ਨਹੀਂ ਕਿਹਾ ਵੀ ਮੈਂ ਕਿੱਥੋਂ ਲਿਆਉਣੇ ਆ ਜਾਂ ਕਿਹਨੂੰ ਦੇਣੇ ਆ, ਤੁਸੀਂ ਮੈਨੂੰ ਕਦੋਂ ਮੋੜੋਗੇ। ਤੇ ਮੇਰੇ ਪੁੱਤਾਂ ਨੇ ਤਾਂ 10-10 ਹਜ਼ਾਰ ਲਾਉਣ ਵੇਲੇ ਹੀ ਉੱਥੇ ਲੜਾਈ ਕੀਤੀ ਵੀ ਮੈਂ ਜੋ ਕੀਤਾ ਮੈਂ ਆਪਣੇ ਮਰਜ਼ੀ ਨਾਲ ਕੀਤਾ, ਵੀ ਤੂੰ ਇਸ ਗੱਲ ਦੀ ਚਿੰਤਾ ਨਾ ਕਰ। ਤੇ ਉਹ ਵਕੀਲ ਨੂੰ ਕਹਿੰਦਾ ਵੀ ਇਸ ਵਸੀਅਤ ਨੂੰ ਜਿਹੜੀ ਪੱਕੀ ਵਸੀਅਤ ਕਰ ਦੇ, ਤੇ ਮੈਂ ਇਸੇ ਵਸੀਅਤ ਨੂੰ ਜਿਹੜਾ ਆਪਣੇ ਹੋਸ਼ ਹਵਾਸ ਦੇ ਵਿੱਚ ਲਿਖਵਾਇਆ ਤੇ ਇਸੇ 'ਤੇ ਕਾਇਮ ਆ। ਤੇ ਉਹ ਆਪਣੇ ਪੁੱਤਾਂ ਨੂੰ ਕਹਿੰਦਾ, ਤੁਸੀਂ ਇੱਥੋਂ ਜਾ ਸਕਦੇ ਹੋ। ਬਲਦੇਵ ਸਿੰਘ ਦੇ ਦੋਨੋਂ ਪੁੱਤਰ ਆ ਜਿਹੜੇ ਉਹ ਗੁੱਸੇ ਦੇ ਵਿੱਚ ਉੱਥੋਂ ਚਲੇ ਜਾਂਦੇ ਆ। ਫਿਰ ਵੀ ਉਹ ਆਪਣੀ ਗਲਤੀ ਦਾ ਅਹਿਸਾਸ ਨਹੀਂ ਕਰਦੇ, ਆਪਣੇ ਮੰਮੀ ਪਾਪਾ ਤੋਂ ਕੋਈ ਮਾਫੀ ਨਹੀਂ ਮੰਗਦੇ ਤੇ ਇਸ ਗੱਲ ਦਾ ਮਤਲਬ ਗੁੱਸਾ ਕਰਦੇ ਆ ਵੀ ਹਾਂ ਤੁਸੀਂ ਸਾਡੇ ਨਾਲ ਸਹੀ ਨਹੀਂ ਕੀਤਾ। ਪਰ ਕੀ ਬਲਦੇਵ ਦੇ ਪੁੱਤਾਂ ਨੇ ਬਲਦੇਵ ਸਿੰਘ ਤੇ ਰਣਜੀਤ ਕੌਰ ਨਾਲ ਸਹੀ ਕੀਤਾ ਸੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਮਿਲਾਂਗੇ ਕੱਲ੍ਹ ਦੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।